ਲੋਕ ਹਿੱਤ, ਲੋਕਾਂ ਦੀ ਆਵਾਜ਼।
ਪਿਛਲੀ ਵਾਰ ਟਿੱਬੀ ਜੀ, ਇਹਦੇ 'ਚ ਪਾਣੀ ਤਾਂ ਸਾਰਿਆਂ 'ਚ ਵੜ ਹੀ ਜਾਣਾ, ਤੇ ਕੋਈ ਕਿਸੇ ਦਾ 2 ਕਿੱਲੇ ਬਚੂਗਾ, ਬਾਕੀ ਤਾਂ ਸਾਰੇ ਆਏ ਇਹ ਕਿਹੜੇ।
ਹੈਲੋ।
ਹੁਣ ਫੇਰ ਬੜੇ ਜ਼ੋਰ ਦੀ ਚੜ੍ਹਨ ਡਿਆ।
ਹਾਂਜੀ, ਆ ਗਏ, ਆ ਗਏ, ਬਸ ਆ ਗਏ, 10 ਮਿੰਟ ਰੁਕੋ, ਉਧਰ ਗਏ
ਨਹੀਂ, ਹੁਣ ਤਾਂ ਮੈਂ ਉਧਰ ਹੀ ਆਇਆ।
ਬੜੇ ਜ਼ੋਰ ਦੀ ਵਧਣ ਡਿਆ ਇੱਥੋਂ ਪਾਣੀ, ਹੁਣ ਮੈਂ ਅੱਜ ਆਇਆ ਜਦੋਂ।
ਪਹਾੜ ਆ ਗਏ।
ਉਹ ਪਾਣੀ ਜਦੋਂ ਲਹਿੰਦਾ ਉਹ ਜ਼ਿਆਦਾ ਵੜਦਾ।
ਆ ਗਏ, ਆ ਗਏ, 10 ਮਿੰਟ ਰੁਕੋ, ਆ ਗਏ, ਬਸ ਆ ਇੱਧਰ ਆ ਗਿਆ ਮੈਂ।
ਨਾ ਨਾ, ਹੁਣ ਵਧਣ ਡਿਆ ਵਾ, ਬੜਾ ਪੈਣ ਡਿਆ ਉਧਰ ਨੂੰ ਝੋਨੇ ਨੂੰ।
ਵਧਣ ਡਿਆ।
ਜਥੇਦਾਰ ਜੀ, ਉਧਰਲੀ ਸਾਈਡ ਜਿਹੜਾ ਪਾਣੀ ਉਹ ਵੀ ਲੰਘ ਗਿਆ ਹੋਊ ਕਿ ਨਹੀਂ? ਇੱਧਰ ਇਹਨੂੰ ਆ ਗਿਆ, ਚੜ ਗਿਆ ਹੋਊਗਾ ਉਧਰ, ਪੈਲੀਆਂ ਉਹ ਨੀਵੀਆਂ ਸੀ।
ਉਹ ਤਾਂ ਚੜਿਆ ਕਿ
ਹੁਣ ਇੱਧਰੋਂ ਫਿਰ ਆ ਵਿਚਕਾਰਲਾ ਹਿੱਸਾ ਹੀ ਬਚਿਆ ਨਾ।
ਵਿਚਲਾ ਵਿਚਲਾ।
ਇੱਥੋਂ ਪਈ ਜਾਂਦਾ ਫਿਰ ਇਹਨੂੰ।
ਤੇ ਉਹ ਫਿਰ ਉਹ ਆਪਣਾ ਫੇਰ ਨੰਗਾ ਆਣਾ।
ਫਿਰ ਇਹੋ ਹੀ ਉੱਚੀ ਪੈਲੀ ਆ, ਉਹ ਬਾਬੇ ਗੁਰਮੇਲ ਦੀ ਹੈ ਨਾ।
ਲਾਉਣ ਡਏ ਨੇ ਉਹ ਵਾਲਾ ਵੀ ਰਿਕਵਾਇਰ ਕਰਕੇ ਤੁਹਾਨੂੰ ਕਨਾਲ ਦਾ ਪਲਾਟ ਦਿਆਂਗੇ। ਉਹ ਜਿਹੜਾ 20 ਕਿੱਲੇ ਵਾਹੁਣ ਡਿਆ, ਉਹ ਕਨਾਲ ਦੀ ਢੂਹੀ ਮਾਰੇਗਾ, ਕੀ ਕਰੇਗਾ ਉੱਥੇ?
ਗੱਟੀ ਹਰੀਕੇ। ਪ੍ਰਸ਼ਾਸਨ ਸਾਡਾ ਪਤਾ ਲਵੇ ਆ ਕੇ ਵੀ ਤੁਸੀਂ ਡੁੱਬ ਗਏ ਜੇ ਕਿ ਮਰ ਗਏ ਜੇ, ਕੀ ਹਾਲ ਤੁਹਾਡਾ। ਕੋਈ ਇੱਥੇ ਆ ਕੇ ਪਤਾ ਨਹੀਂ ਲੈਂਦਾ ਸਾਡਾ। ਸਾਡੀਆਂ ਜ਼ਮੀਨਾਂ ਗੱਟੇ ਬਾਦਸ਼ਾਹ 'ਚ ਪੈਂਦੀਆਂ ਨੇ ਤੇ ਪਿੰਡ ਸਾਡਾ ਗੱਟੀ ਹਰੀਕੇ ਤੇ ਸਾਰਾ ਖਰਚਾ ਅਸੀਂ ਕਰ ਲਿਆ ਹੈ ਤੇ ਅੱਜ ਇਹਨਾਂ ਪਾਣੀ ਛੱਡਤਾ ਹੈ। ਅਸੀਂ ਕਹਿੰਦੇ ਰਹੇ ਜਾ ਜਾ ਕੇ ਹੈਡ ਤੇ ਵੀ ਪਾਣੀ ਘੱਟ ਛੱਡੋ, ਵਿਸਥਾਰ ਨਾਲ ਛੱਡੋ, ਥੋੜ੍ਹਾ ਥੋੜ੍ਹਾ ਕਰਕੇ ਕੱਢੀ ਜਾਓ, ਪਰ ਉਹਨਾਂ ਸਾਡੀ ਗੱਲ ਨਹੀਂ ਸੁਣੀ। ਇਹ ਤਾਂ ਹਜ਼ਾਰਾਂ ਏਕੜ ਹੀ ਖਰਾਬ ਹੋ ਗਈ ਜੀ। ਅਜੇ ਕੋਈ ਉਮੀਦ ਹੈ? ਅਜੇ ਤਾਂ ਪਾਣੀ ਛੱਡੀ ਜਾਂਦੇ ਆ। ਅਜੇ ਕੋਈ ਉਮੀਦ ਨਹੀਂ ਵੀ ਪਾਣੀ ਇਹ ਘੱਟ ਕਰਨ ਦੇ ਕਿ ਹੋਰ ਛੱਡਣ ਦੇ। ਮੁਸ਼ਕਲਾਂ ਹੀ ਨੇ ਜੀ, ਡੰਗਰ ਵੱਛੇ ਤੋਂ ਲੈ ਕੇ ਘਰ ਦੇ ਸਮਾਨ ਤੋਂ ਲੈ ਕੇ ਸਾਰੀਆਂ ਮੁਸ਼ਕਲਾਂ ਹੀ ਨੇ। ਮੋਟਰਾਂ ਡੁੱਬੀਆਂ ਪਈਆਂ, ਸਟਾਰਟਰ ਡੁੱਬੇ ਪਏ, ਬਿਜਲੀ ਬੁਜਲੀ ਸਭ ਕੱਟ ਬੰਦ, ਸਭ ਕੁਝ। ਪ੍ਰਸ਼ਾਸਨ ਦਾ ਅਧਿਕਾਰੀ ਨਾ ਆਇਆ ਤੇ ਨਾ ਇਹਨਾਂ ਆਉਣਾ ਹੀ ਏ, ਇਹਨਾਂ ਆਉਣਾ ਵੀ ਨਹੀਂ। ਬਸ ਉੱਥੇ ਬਹਿ ਕੇ ਖਾਨਾ ਪੂਰਤੀ ਕਰ ਜਾਂਦੇ, ਬਸ ਠੀਕ ਠਾਕ ਏ। ਤੇ ਮੰਗ ਤਾਂ ਤਾਂ ਕਰੀਏ ਜੇ ਇਹਨਾਂ ਕੁਝ ਦੇਣਾ ਹੋਵੇ, ਨਾ ਅੱਗੇ ਕੁਝ ਦਿੱਤਾ ਤੇ ਨਾ ਇਹਨਾਂ ਹੁਣ ਦੇਣਾ। ਸਾਨੂੰ ਉਮੀਦ ਹੀ ਨਹੀਂ ਇਹਨਾਂ ਤੋਂ ਹੈਗੀ, ਇਹ ਸਰਕਾਰ ਤੋਂ ਹੀ ਕੋਈ ਉਮੀਦ ਨਹੀਂ ਹੈਗੀ।
ਬਸਤੀ ਲਾਲ ਸਿੰਘ। ਕਹਿਣਾ ਵੀਰ ਜੀ ਅਸੀਂ ਕੀ ਆ, ਹਰ ਸਾਲ ਸਾਨੂੰ ਹੜ੍ਹ ਦੀ ਮਾਰ ਪੈ ਜਾਂਦੀ ਆ ਤੇ ਸਾਡੀ ਕੋਈ ਸਾਰ ਨਹੀਂ ਲੈਂਦਾ ਆ ਕੇ। ਬਹੁਤ ਹੀ ਲੰਮੇ ਸਮੇਂ ਤੋਂ ਅਸੀਂ ਹੜ੍ਹ ਪੀੜਤ ਬਣੇ ਹੋਏ ਆ। ਕੋਈ ਪ੍ਰਸ਼ਾਸਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਨਾ ਕੋਈ ਸਾਨੂੰ ਮੁਆਵਜ਼ਾ, ਨਾ ਕੋਈ ਸਾਨੂੰ ਆ ਕੇ ਪੁੱਛਦਾ ਨਹੀਂ ਗਾ। ਤੇ ਉਲਟਾ ਆਖ ਦਿੰਦੇ ਇਹ ਤੇ ਦਰਿਆ ਦੀਆਂ ਜ਼ਮੀਨਾਂ, ਜ਼ਮੀਨਾਂ ਸਾਡੀਆਂ ਮਾਲਕੀ ਆ, ਇੱਕ ਮਰਲਾ ਜ਼ਮੀਨ ਦਰਿਆ ਦੀ ਨਹੀਂ ਹੈਗੀ ਇੱਥੇ। ਤੇ ਜਦੋਂ ਜੀ ਕਰਦਾ ਉਦੋਂ ਪਾਣੀ ਛੱਡਿਆ ਜਾਂਦਾ ਵਾ। ਜੇਕਰ ਇਹਨਾਂ ਨੇ ਪਾਣੀ ਛੱਡਣਾ ਹੀ ਆ ਸਰਕਾਰਾਂ ਨੇ, ਤੇ ਆਹ ਜ਼ਮੀਨ ਰਿਕਵਰ ਕਰ ਲੈਣ ਤੇ ਇਹਨੂੰ ਨਹਿਰੀ ਰੂਪ ਬਣਾ ਲੈਣ, ਅਸੀਂ ਜ਼ਮੀਨਾਂ ਦੇਣ ਨੂੰ ਤਿਆਰ ਹਾਂ ਜ਼ਿਮੀਂਦਾਰ। ਹਜ਼ਾਰਾਂ ਏਕੜ ਆ ਜੀ ਚੌਂ ਪੰਜਾਂ ਪਿੰਡਾਂ ਦੀ ਜਿਹੜੀ, ਜਿਹਦੇ ਵਿੱਚ ਅੱਜ ਪਾਣੀ ਪਾਣੀ ਆ, ਮੱਕੀਆਂ ਵੀ ਖਰਾਬ ਹੋਣ ਡਈਆਂ, ਝੋਨੇ ਵੀ ਸਭ ਬੇਕਾਰ ਹੋਣ ਡਏ ਆ। ਇਹ ਪਿੱਛੇ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਇਹ ਪਿੱਛੇ ਨੋਚ ਆ ਥੋੜ੍ਹੀ ਜਿਹੀ ਵਧਾਈ ਜਾਵੇ ਤੇ ਜਿਹੜਾ ਥੋੜ੍ਹਾ ਬਹੁਤਾ ਪਾਣੀ ਆ ਕੇ ਸਾਡੀਆਂ ਫਸਲਾਂ ਖਰਾਬ ਹੁੰਦੀਆਂ, ਇਹ ਨਾ ਹੋਣ। ਇੱਕ ਵਾਰ ਡੀਸੀ ਸਾਹਿਬ ਨੇ ਇੱਥੇ ਆ ਕੇ ਜੈਸ ਕੀਤੀ ਤੇ ਉਸ ਤੋਂ ਬਾਅਦ ਵਿੱਚ ਫੇਰ ਨਹੀਂ ਕਿਸੇ ਨੇ ਸਾਡੀ ਸੁਣੀ। ਹੁਣ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਨੋਚ ਥੋੜ੍ਹੀ ਜਿਹੀ ਵਧਾਈ ਜਾਵੇ ਤੇ ਉਹਦੇ ਨਾਲ ਕੁਛ ਨਾ ਕੁਛ ਸਾਡਾ ਬਚਾਅ ਹੋ ਸਕੇ। ਜਿਹੜਾ ਥੋੜ੍ਹਾ ਬਹੁਤਾ ਮੀਂਹ ਦਾ ਪਾਣੀ ਵੀ ਆਉਂਦਾ, ਉਹ ਵੀ ਸਾਡੀਆਂ ਫਸਲਾਂ ਨੂੰ ਮਾਰ ਪਾਉਂਦਾ। ਤੇ ਦੁਖੀ ਹੋਏ ਹਾਂ। ਸਾਡੇ ਪਿੰਡ ਦੇ ਤਿੰਨ ਚਾਰ ਪੰਜ ਘਰ ਰਹਿੰਦੇ ਆ ਜੀ, ਮਾਲ ਡੰਗਰ ਵੀ ਉਹਨਾਂ ਦਾ ਉੱਧਰ ਵਾ, ਚਾਰਾ ਚੂਰਾ ਸਾਰਾ ਕੁਛ ਹੀ। ਤੇ ਉਹ ਵਿਚਾਰੇ ਔਖੇ ਹੋ ਕੇ, ਉਹਨਾਂ ਦੇ ਨਾਲ ਮੈਂ ਵੀ ਆਪਣੀਆਂ ਪੈਲੀਆਂ ਨੂੰ ਗੇੜਾ ਮਾਰਨ ਗਿਆ ਤੇ ਨਾਲ ਉਹਨਾਂ ਦੇ ਸਮਾਨ ਲੈ ਕੇ ਆਇਆ ਮੈਂ। ਦੁੱਧ ਲੈ ਆਇਆ ਡੰਗਰਾਂ ਦਾ ਥੋੜ੍ਹਾ ਬਹੁਤਾ ਚੋ ਕੇ, ਹੋਰ ਆਟਾ ਊਟਾ ਥੋੜ੍ਹਾ ਬਹੁਤਾ ਕੱਢ ਕੇ ਲੈ ਆਏ, ਦੋ ਚਾਰ ਜੀ ਇੱਧਰ ਆਂਢ ਗੁਆਂਢ ਰਹਿਣ ਡਏ ਆ ਕੇ। ਇਹੀ ਕਰਦੇ ਆ ਜੀ, ਸਾਡੀ ਸਾਰ ਲਈ ਜਾਵੇ ਆ ਕੇ, ਪਰ ਪੁੱਛਦਾ ਕੋਈ ਨਹੀਂ, ਅਸੀਂ ਰੋਕ ਲਾ ਕੇ ਬਹਿ ਜਾਂਦੇ ਆ, ਕੋਈ ਸਾਨੂੰ ਪੁੱਛਦਾ ਨਹੀਂ ਆ।
ਧੀਰਾ ਸਿੰਘ, ਪਿੰਡ ਬਸਤੀ ਲਾਲ ਸਿੰਘ ਵਾਲੀ। ਪਾਣੀ ਦਾ ਪੱਧਰ ਹੈਗਾ ਯਾਰ, ਪਾਣੀ ਦਾ ਤਾਂ ਅਸੀਂ ਕੀ ਕਹਿਣਾ ਵਾ, ਇਹ ਰਾਤ ਨੂੰ ਸ਼ਾਮੀ ਦੀ ਗੱਲ ਆ, ਤਕਾਲਾਂ ਨੂੰ ਛੱਡਿਆ ਪਾਣੀ ਇਹਨਾਂ ਇੱਕੇ ਦਮ ਜ਼ਿਆਦਾ, ਤੇ ਅਸੀਂ ਵੀ ਇੱਧਰੋਂ ਪੱਠੇ ਪੁੱਠੇ ਵੱਢ ਕੇ ਡੰਗਰ ਮਾਲ ਦੇ ਲੈ ਕੇ ਆਏ ਆ। ਕੋਈ ਤਾਂ ਹੁਣ ਇੰਨਾ ਵੀ ਸਾਡਾ ਨੁਕਸਾਨ ਵੀ ਬਹੁਤ ਹੁੰਦਾ ਤੇ ਸਾਨੂੰ ਪੁੱਛਦਾ ਵੀ ਕਿਸੇ ਦਾ ਕੋਈ ਨਹੀਂ ਇੱਥੇ। ਇੱਕ ਵਾਰੀ ਆਣ ਕੇ ਮੂੰਹ ਪੂੰਝ ਜਾਂਦੇ ਵੀ ਅਸੀਂ ਆਵਾਂਗੇ, ਮੁਆਵਜ਼ਾ ਐਂ ਕਰਾਂਗੇ, ਮੁੜ ਕੇ ਕੋਈ ਇੱਥੇ ਸਰਕਾਰ ਨਹੀਂ ਦਿੰਦੀ, ਕੋਈ ਤੇ ਜਾਣ ਕੇ ਵੇਂਹਦਾ ਨਹੀਂ ਕੋਈ ਵੀ ਸਾਡੇ ਤੇ। ਤੇ ਅਸੀਂ ਤੇ ਇਹੋ ਰਿਕੁਐਸਟ ਕਰਦੇ ਹਾਂ ਵੀ ਜਿਹੜੇ ਸਾਡੀਆਂ ਜ਼ਮੀਨਾਂ ਵਾ, ਉਹ ਸਾਨੂੰ ਚਾਹੇ ਤੇ ਟਿਕਾਣੇ ਦਿੱਤੀਆਂ ਜਾਣ ਤੇ ਚਾਹੇ ਦਰਿਆ ਦੇ ਵਿੱਚ ਇੱਕ ਬੰਨ੍ਹ ਹੋਰ ਬੰਨ੍ਹਿਆ ਜਾਵੇ, ਜਿਹੜੀ ਸਾਡੀ ਆ ਜ਼ਮੀਨ ਤਾਂ ਨਾ ਦੂਜੀ ਖਰਾਬ ਹੋਵੇ। ਆਏ ਸਾਲ ਅਸੀਂ ਪੱਧਰ ਕਰਦੇ ਹਾਂ, ਰੇਤਾ ਚੁੱਕਦੇ ਹਾਂ, ਜੇ ਵੀ ਸਾਡੇ ਟਿੱਬੇ ਲੱਗੇ, ਅਗਲੀਆਂ ਨਹੀਂ ਇਹ ਪੱਧਰ ਕੀਤੀਆਂ ਗਈਆਂ, ਉਤਰੇ ਪਈਆਂ ਹੋਈਆਂ। ਘਰ ਇੱਧਰਲੇ ਬੰਨੇ ਆ ਸਾਡਾ ਦੇ ਵਿੱਚ ਹੀ। ਘਰ ਦੇ ਵਿੱਚ ਪਾਣੀ ਅਜੇ ਥੋੜਾ ਘੇਰੇ ਘੇਰੇ ਹੈਗਾ ਵਾ ਘਰ ਦੇ, ਤੇ ਵਿੱਚ ਅੰਦਰ ਨਹੀਂ ਹੈਗਾ, ਅੰਦਰ ਆ ਥਾਂ ਥੋੜਾ ਉੱਚਾ ਵਾ ਕਰਦੇ। ਪਸ਼ੂਆਂ ਦਾ ਚਾਰਾ ਜਿਹੜਾ ਉਹ ਤਾਂ ਸਾਡਾ ਡੁੱਬਾ ਫਿਰਦਾ, ਉਹਦੇ 'ਚ ਤਾਂ ਪਾਣੀ ਸਾਰੇ ਖੜਾ ਆ। ਜਿਹੜਾ ਉਹ ਸਾਡਾ ਇਸ ਤਰ੍ਹਾਂ ਹੀ ਛੱਤਾਂ ਉੱਤਾਂ ਤੇ ਰੱਖੀਦਾ ਕੱਢ ਕੇ, ਤੇ ਇਸ ਤਰ੍ਹਾਂ ਉੱਚੇ ਥਾਂ ਤੇ ਕਿਤੇ ਕੱਢ ਕੁੱਢ ਦਈਦਾ। ਉਹ ਵੀ ਸਾਡਾ ਟੁੱਟਣ ਭੱਜਣ ਹੀ ਆ, ਹਰ ਵੈਸੇ ਕਰਦੇ ਜੋ ਅਸੀਂ ਇੱਧਰ ਕੱਢ ਕੇ ਕਰਦੇ ਹਾਂ। ਪਰ ਜੋ ਪਾਣੀ ਆ ਜਾਂਦਾ, ਸਰਕਾਰਾਂ ਕੋਈ ਵੀ ਸਾਡਾ ਇੱਥੇ ਸੁਣਦਾ ਨਹੀਂ ਗਾ, ਨਾ ਕੋਈ ਇੱਥੇ ਆਣ ਕੇ ਲੀਡਰ ਬੋਰਡ ਦਾ। ਓਨਾ ਚਿਰ ਵੋਟਾਂ ਦੇ ਟਾਈਮ ਨੂੰ ਆਉਂਦੇ, ਇੱਥੇ ਆਣ ਕੇ ਸੁਣਦੇ ਸਾਡੀ ਗੱਲ, ਓਨਾ ਚਿਰ ਕੋਈ ਨਹੀਂ ਆਉਂਦਾ ਵੀ। ਉਹ ਵੀ ਸਾਡੇ ਇੰਨਾ ਵੀ ਜੋ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਲੈ ਕੇ ਤੇ ਫਿਰ ਮੁੜ ਕੇ ਕਿਸੇ ਨੇ ਸਾਨੂੰ ਪੁੱਛਣਾ ਵੀ ਤੁਸੀਂ ਹੈਗੇ ਜੋ ਤੇ ਚਾਹੇ ਮਰ ਗਏ ਜੋ। ਤੇ ਨਾ ਕੋਈ ਸਾਡਾ ਇੱਥੇ ਪੈਲੀ ਦਾ ਹੀ ਕੋਈ ਹੱਲ ਹੈਗਾ ਵੀ ਇੱਧਰ ਵਿੱਚ ਵੀ ਦਰਿਆ ਦੇ ਬਾਹਰ ਹੋਵੇ ਤੇ ਅਸੀਂ ਚਾਰ ਮਰਲੇ ਕੋਈ ਪੱਠਾ ਡੱਕਾ ਕੋਈ ਸੁੱਕੇ ਥਾਂ ਤੇ ਬੀਜ ਲਈਏ, ਕੋਈ ਕਰ ਲਈਏ। ਸਾਡੀ ਦਰਿਆ ਦੇ ਵਿੱਚ ਹੀ ਪੈਲੀ ਆ ਸਾਰਾ, ਤੇ ਸਾਨੂੰ ਤਾਂ ਬਹੁਤ ਔਖਾ ਤੇ ਆਹ ਲਾਂਘਾ ਜਿਹੜਾ ਸਾਨੂੰ ਲੰਘਣ ਵਾਲਾ, ਇਹਦੇ ਵਿੱਚ ਹੀ ਬੜਾ ਔਖਾ ਹੋ ਜਾਂਦਾ। ਇਹਦੇ 'ਚ ਟੋਏ ਟਿੱਬੇ ਪੈ ਜਾਂਦੇ, ਉੱਧਰੋਂ ਅਸੀਂ ਪਾਣੀ ਦੇ ਵਿੱਚ ਗਲ ਗਲ ਦੇ ਵਿੱਚ ਲੰਘੀ ਦਾ ਇੱਧਰ ਔਖੇ ਹੋ ਗਏ, ਦੁੱਧ ਦੂਜਾ ਕੋਈ ਸ਼ੈ ਲਿਆਉਣੀ ਹੁੰਦੀ ਕੱਢ ਕੇ ਤੇ ਉਹ ਔਖੇ ਹੋ ਕੇ ਲਿਆਈਦਾ ਬਾਹਰ ਬੰਨ੍ਹ ਤੇ।